ਗੰਧਣਾ ਦੇ ਭਾਈ ਪ੍ਰਕਾਸ਼ ਕੌਰ ਨਾਮ ਹੈ।
ਪਤੀ ਤੁਹਾਡੇ ਦਾ ਕੀ ਨਾਮ ਹੈ?
ਸੁੱਚਾ ਸਿੰਘ।
ਡੈਥ ਹੋਈ ਹੋਈ ਉਹਨਾਂ ਦੀ?
ਹਾਂਜੀ, ਉਹਦੀ ਜਿੱਥੇ ਡੈਥ ਹੋਈ 3 ਸਾਲ ਹੋ ਗਏ।
ਇਹ ਮਕਾਨ ਕਿਵੇਂ ਡਿੱਗਿਆ?
ਇਹ ਮਕਾਨ ਹੈ ਮੀਂਹ ਦੇ ਉੱਤੇ ਹੀ ਡਿੱਗਾ, ਆਪਾਂ ਥੋੜ੍ਹਾ ਜਾਣ ਤੇ ਡਿੱਗਾ, ਜਾਣ ਤੇ ਡਿੱਗਾ ਨਹੀਂ ਤੇ ਮੀਂਹ ਡਿੱਗਾ ਸੀ ਤੇ ਹੁਣ ਮਕਾਨ ਆਉਣਾ ਚਾਹੀਦਾ। ਆਪਣੀ ਚੋਰੀ ਵੀ ਹੋ ਗਈ ਬੜੀ।
ਜੀ।
ਹੋਰ।
ਉਹਦਾ ਕੋਈ ਫੜੇ ਗਏ ਚੋਰ ਜਾਂ ਹੋਇਆ ਹੱਲ?
ਕੋਈ ਹੱਲ ਨਹੀਂ ਹੋਇਆ ਅਜੇ, ਨਾ ਕੋਈ ਚੋਰ ਫੜੀਚਾ।
ਠੀਕ ਹੈ। ਤੇ ਗੁਜ਼ਾਰਾ ਕਿਵੇਂ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ?
ਕੋਈ ਕੰਮ ਕੋਈ ਨਹੀਂ, ਕੋਈ ਕੁਛ ਕੋਈ ਨਹੀਂ। ਜੋ ਹੋਵੇ ਤਾਂ ਖਾ ਲਵੇ ਤੇ ਨਾ ਹੋਵੇ ਤੇ ਬੈਠੇ ਰਹੇ ਤੇ ਭੁੱਖੇ।
ਜੀ।
ਕਿਹੜੇ ਦਾਣੇ ਹੈਗੇ ਉਹ ਵੀ ਕੱਢ ਲਗਾਏ।
ਜੀ।
ਹੋਰ।
ਹੁਣ ਕੀ ਮੰਗ ਕਰ ਰਹੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੋ ਮੰਗ ਕਰ ਰਹੇ ਪਿਆ ਆਪਣਾ ਕਮਰਾ ਆ ਜਾਵੇ, ਕਮਰਾ ਪੈ ਜਾਵੇ।
ਜੀ।
ਹੋਰ ਆਪਣਾ ਸਮਾਨ ਵੀ ਵਾਪਸ ਮੋੜ ਆਵੇ ਤਾਂ ਵਧੀਆ ਹੈ।
ਜੀ। ਤੇ ਲੜਕਾ ਤੁਹਾਡਾ ਪੜ੍ਹਦਾ ਹੈ?
ਹਾਂਜੀ, ਪੜ੍ਹਦਾ ਹੈ।
ਠੀਕ ਹੈ। ਵੀ ਅਜੇ ਕੋਈ ਕੰਮ ਕਰਨ ਵਾਲਾ ਕੋਈ ਘਰ 'ਚ ਨਹੀਂ ਹੈਗਾ?
ਨਹੀਂ ਹੈਗਾ ਕੰਮ ਕਰਨ ਵਾਲਾ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਹੋਣਾ ਮਾੜਾ ਮੋਟਾ ਪਿਲਸਣ ਲੱਗੀ ਪਈ ਏ।
ਜੀ।
ਤੇ ਉਹਦੇ ਨਾਲ ਗੁਜ਼ਾਰਾ ਹੋਇਆ ਜਾਂਦਾ ਮਾੜਾ ਮੋਟਾ, ਨਾ ਕੋਈ ਦਿਹਾੜੀ, ਨਾ ਦੱਪਾ, ਨਾ ਕੁਛ।
ਜੀ।
ਬੁੜੀ ਮੀਨਾ ਕਿੱਥੇ ਜਾਵੇ ਕੱਲੀ ਦਿਹਾੜੀ ਕਿ ਨਹੀਂ?
ਜੀ। ਸਰਕਾਰ ਵੱਲੋਂ ਮੰਗ ਕਰ ਰਹੇ ਹੋ ਵੀ ਤੁਹਾਨੂੰ ਮਕਾਨ ਮਿਲਣਾ ਚਾਹੀਦਾ?
ਹਾਂ।
ਕਿਵੇਂ ਚੱਲ ਰਿਹਾ ਘਰ ਦਾ ਗੁਜ਼ਾਰਾ ਤੇ ਕਿਵੇਂ ਮਕਾਨ ਡਿੱਗਿਆ?
ਮਕਾਨ ਮੀਂਹ ਦੇ ਨਾਲ ਡਿੱਗ ਪਿਆ, ਥੋੜ੍ਹਾ ਮੋਟਾ ਗੁਜ਼ਾਰਾ ਚੱਲਦਾ ਵੇ।
ਜੀ। ਤੁਸੀਂ ਪੜ੍ਹਦੇ ਹੋ?
ਹਾਂਜੀ, ਪਲੱਸ 1 ਪੜ੍ਹੀਦਾ।
ਠੀਕ ਹੈ। ਹੁਣ ਕੰਮ ਕਾਰ ਘਰ ਦਾ ਕਿਵੇਂ ਕੌਣ ਸੰਭਾਲਦਾ ਹੈ?
ਹੁਣ ਮੇਰੀ ਮੰਮੀ ਸੰਭਾਲਦੀ ਵੀ ਕੰਮ ਕਾਰ।
ਠੀਕ ਹੈ। ਤੁਸੀਂ ਹੁਣ ਵੀ ਪੜ੍ਹਾਈ ਕਰ ਰਹੇ ਹੋ ਤੇ ਵੀ ਘਰ 'ਚ ਘਰ ਦਾ ਗੁਜ਼ਾਰਾ ਚਲਾਉਣ ਵਾਲਾ ਵੀ ਤੁਹਾਡੇ ਡੈਡੀ ਦੀ ਡੈਥ ਹੋਈ ਹੋਈ ਹੈ।
ਹਾਂ ਦੀਦੀ।
ਹਾਂਜੀ।
ਤੇ ਤੁਹਾਡੀ ਮੰਮੀ ਦੇ ਸਿਰ 'ਤੇ ਗੁਜ਼ਾਰਾ ਚੱਲਦਾ ਸਾਰਾ?
ਹਾਂਜੀ।
ਹੁਣ ਕੀ ਮੰਗ ਕਰ ਰਹੇ ਹੋ?
ਹੁਣ ਮਕਾਨ ਮਕੂਨ ਆਵੇ,
ਇੱਕ ਪੜ੍ਹਾਈ ਦਾ ਖਰਚਾ, ਇੱਕ ਮਕਾਨ ਆਵੇ, ਇੱਕ ਦੂਜੇ ਕੀ ਆਪਣਾ ਕਿਹੜਾ ਸਮਾਨ ਚੋਰੀ ਹੋਇਆ ਉਹ ਵਾਪਸ ਮੋੜ ਆਵੇ।
ਪੜ੍ਹਾਈ ਦਾ ਖਰਚਾ।
ਜੀ।
ਹੋਰ।
ਉਹ ਚੋਰੀ ਦੀ ਤੁਸੀਂ ਦਰਖਾਸਤ ਵਗੈਰਾ ਦਿੱਤੀ ਸੀਗੀ?
ਹਾਂਜੀ, ਦੋ ਦਰਖਾਸਤਾਂ ਲਾਈਆਂ ਨੂੰ।
ਠੀਕ ਹੈ।
ਸੁਣਾਈ ਕਿਧਰੋਂ ਕੋਈ ਨਹੀਂ ਹੋਈ।
ਠੀਕ ਹੈ।